ਸਤਿ ਸ੍ਰੀ ਅਕਾਲ ਫਰੈਂਡਸ, Aao Punjabi Sikhiye ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਫਰੈਂਡਸ, ਅੱਜ ਅਸੀਂ ਕਰ ਰਹੇ ਹਾਂ ਪੰਜਾਬੀ ਦਾ ਫਸਟ ਕਲਾਸ ਦਾ ਸੈਕਿੰਡ ਲੈਸਨ, ਸੱਚ ਬੋਲਣ ਦੀ ਸਿੱਖਿਆ। ਠੀਕ ਹੈ, ਸੱਚ ਬੋਲਣ ਦੀ ਸਿੱਖਿਆ। ਇਹਦੇ ਵਿੱਚ ਇੱਕ ਲੜਕਾ ਤੇ ਲੜਕੀ ਗੱਲਬਾਤ ਕਰ ਰਹੇ ਹੈ। ਉਹ ਕੀ ਗੱਲਬਾਤ ਕਰ ਰਹੇ ਹੈ, ਉਹ ਆਪਾਂ ਦੇਖਦੇ ਹਾਂ, ਪੜ੍ਹ ਕੇ ਦੇਖਦੇ ਹਾਂ ਕੀ ਗੱਲਬਾਤ ਕਰ ਰਹੇ ਆ। ਲੜਕਾ ਸਭ ਤੋਂ ਪਹਿਲਾਂ ਹੈ ਲੜਕਾ। ਲੜਕਾ ਕੀ ਕਹਿੰਦਾ ਹੈ ਲੜਕੀ ਨੂੰ? ਕੀ ਕਹਿੰਦਾ ਹੈ? ਲੜਕੀ ਦਾ ਨਾਮ ਹੈ ਅਮਨ। ਕੀ ਹਾਲ ਹੈ ਅਮਨ? ਠੀਕ ਹੈ, ਲੜਕੀ ਨੂੰ ਪੁੱਛਦਾ, ਕੀ ਹਾਲ ਹੈ ਅਮਨ? ਤੇ ਲੜਕੀ ਅੱਗੋਂ ਬੋਲਦੀ, ਮੈਂ ਬਹੁਤ ਵਧੀਆ ਬੰਟੀ, ਤੂੰ ਸੁਣਾ। ਬੰਟੀ, ਲੜਕੇ ਦਾ ਨਾਂ ਕੀ ਹੈ? ਬੰਟੀ। ਫਿਰ ਬੰਟੀ ਬੋਲਦਾ, ਤੇਰੇ ਹੱਥ ਵਿੱਚ ਕੀ ਹੈ? ਫਿਰ ਉਹ ਅਮਨ ਕੀ ਬੋਲਦੀ ਹੈ ਲੜਕੀ, ਯਾਰ ਮੇਰੇ ਹੱਥ ਵਿੱਚ ਮੇਰੀ ਪੰਜਾਬੀ ਪਾਠ ਪੁਸਤਕ ਹੈ। ਫਿਰ ਉਹ ਲੜਕਾ ਕੀ ਬੋਲਦਾ ਹੈ, ਤੂੰ ਇਹਦੇ ਵਿੱਚੋਂ ਕੀ ਪੜ੍ਹਨ ਲੱਗੀ ਹੈ? ਲੜਕੀ ਕਹਿੰਦੀ ਹੈ, ਅੱਜ ਮੈਂ ਇੱਕ ਇਹਦੇ ਵਿੱਚ ਸੱਚ ਬੋਲਣ ਦੀ ਚੰਗੀ ਆਦਤ ਦੀ ਕਹਾਣੀ ਪੜ੍ਹਨ ਲੱਗੀ ਹਾਂ। ਤਾਂ ਫਿਰ ਕੀ ਕਹਿੰਦਾ ਉਹ, ਚੱਲ ਆ ਫਿਰ ਆਪਾਂ ਇਕੱਠੇ ਪੜ੍ਹਦੇ ਹਾਂ। ਤੇ ਚਲੋ ਫਰੈਂਡਸ, ਆਪਾਂ ਅੱਗੋਂ ਕਹਾਣੀ ਪੜ੍ਹਦੇ ਹਾਂ, ਸੱਚ ਬੋਲਣ ਦੀ ਸਿੱਖਿਆ। ਇਹ ਹੈ ਕਹਾਣੀ ਦਾ ਨਾਮ। ਤੇ ਇਹਦੇ ਵਿੱਚ ਇਸ ਪਾਠ ਸੰਬੰਧੀ ਮੁੱਢਲੀ ਜਾਣਕਾਰੀ ਕੀ ਹੈ? ਇਸ ਕਹਾਣੀ ਵਿੱਚ ਸੱਚ ਬੋਲਣ ਦੇ ਮਹੱਤਵ ਨੂੰ ਪੇਸ਼ ਕੀਤਾ ਗਿਆ ਹੈ। ਸੱਚਾਈ ਦੇ ਰਸਤੇ ਤੇ ਚੱਲ ਕੇ ਹੀ ਇਨਸਾਨ ਸਫਲਤਾ ਦੇ ਸਿਖਰਾਂ ਤੇ ਪੁੱਜ ਸਕਦਾ ਹੈ। ਫਿਰ ਇਸ ਦਾ ਮੂਲ ਉਦੇਸ਼ ਕੀ ਹੈ ਇਸ ਪਾਠ ਦਾ? ਬੱਚਿਆਂ ਅੰਦਰ ਸੱਚ ਬੋਲਣ ਦੀ ਆਦਤ ਵਿਕਸਿਤ ਕਰਨਾ, ਮਤਲਬ ਉਸ ਦਾ ਵਿਕਾਸ ਕਰਨਾ। ਬੱਚਿਆਂ ਅੰਦਰ ਚੰਗੀਆਂ ਨੈਤਿਕ ਕਦਰਾਂ ਕੀਮਤਾਂ ਪੈਦਾ ਕਰਨਾ। ਠੀਕ ਹੈ, ਚਲੋ ਅੱਜ ਹੁਣ ਆਪਾਂ ਪੜ੍ਹੀਏ ਕਹਾਣੀ। ਬੇਟੇ, ਜ਼ਿੰਦਗੀ ਵਿੱਚ ਹਮੇਸ਼ਾ ਸੱਚ ਬੋਲਣਾ, ਸੱਚ ਦਾ ਪੱਲਾ ਕਦੇ ਨਾ ਛੱਡਣਾ। ਸੱਚਾਈ ਦੀ ਹਮੇਸ਼ਾ ਜਿੱਤ ਹੁੰਦੀ ਹੈ। ਕੋਈ ਔਕੜ ਆ ਜਾਵੇ, ਕੋਈ ਕੁਝ ਹੋ ਜਾਵੇ, ਔਕੜ ਮੀਨ ਕੋਈ ਵੀ ਸਮੱਸਿਆ, ਕੁਝ ਹੋ ਜਾਵੇ, ਬਸ ਤੂੰ ਸਿਰਫ ਸੱਚ ਬੋਲਣਾ ਹੈ। ਭਾਵੇਂ ਸੱਚ ਬੋਲਣ ਵਾਲਿਆਂ ਨੂੰ ਬੜੀਆਂ ਮੁਸ਼ਕਲਾਂ ਦਾ, ਬੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਪਰ ਸੱਚ ਦਾ ਬੋਲਬਾਲਾ ਤੇ ਝੂਠੇ ਦਾ ਮੂੰਹ ਕਾਲਾ। ਠੀਕ ਮੇਰਾ ਸੋਹਣਾ ਬੱਚਾ। ਹਮੇਸ਼ਾ ਦੀ ਤਰ੍ਹਾਂ ਰੋਜ਼ ਰਾਤ ਨੂੰ ਸੌਣ ਲੱਗਿਆਂ ਮੰਮੀ ਦੀਆਂ ਸਿੱਖਿਆਵਾਂ, ਨਸੀਹਤਾਂ ਬੰਟੀ ਨੂੰ ਮੂੰਹ ਜ਼ੁਬਾਨੀ ਯਾਦ ਹੋ ਗਈਆਂ ਸਨ। ਠੀਕ ਹੈ, ਕੀ ਹੈ ਮੰਮੀ ਉਹਦੀ, ਬੰਟੀ ਨੂੰ ਮੰਮੀ ਉਹਦੀ ਕੀ ਕਹਿੰਦੀ ਹੈ?
ਕੋਈ ਵੀ ਸਮੱਸਿਆ ਆ ਜਾਵੇ, ਹਮੇਸ਼ਾ ਸੱਚ ਬੋਲਣਾ ਹੈ। ਇਹ ਜਿਹੜੀਆਂ ਲਾਈਨਾਂ ਸੀ, ਬੰਟੀ ਨੂੰ ਮੂੰਹ ਜ਼ਬਾਨੀ ਯਾਦ ਹੋ ਗਈਆਂ ਸੀ। ਠੀਕ ਹੈ। ਅੱਗੇ ਹੈ, ਮੰਮੀ ਪਿਆਰ ਕਰਕੇ ਰਜਾਈ ਠੀਕ ਕਰਦੇ ਆਪਣੇ ਸੌਣ ਵਾਲੇ ਕਮਰੇ ਵਿੱਚ ਚਲੇ ਗਏ। ਮੈਂ ਹਮੇਸ਼ਾ ਸੱਚ ਬੋਲਾਂਗਾ, ਚਾਹੇ ਕੁਝ ਵੀ ਹੋ ਜਾਵੇ, ਆਪਣੇ ਆਪ ਨਾਲ ਵਾਅਦਾ ਕਰਕੇ ਬੰਟੀ ਨੀਂਦ ਦੇ ਹਵਾਲੇ ਹੋ ਗਿਆ। ਭੈਣ ਜੀ, ਜ਼ਰਾ ਕੈਂਚੀ ਤਾਂ ਦਿਓ, ਮੇਰੀ ਕੈਂਚੀ ਦਾ ਇੱਕ ਪੈਰ ਟੁੱਟ ਗਿਆ ਹੈ ਤੇ ਨਾਲੇ ਖੁੰਢੀ ਹੋਈ ਪਈ ਹੈ। ਕੋਈ ਲਾਉਣ ਵਾਲਾ, ਮਤਲਬ ਸਾਹਣ ਲਾਉਣ ਵਾਲਾ, ਧਾਰ ਤੇਜ਼ ਕਰਨ ਵਾਲਾ ਗਲੀ ਵਿੱਚ ਆਇਆ ਹੀ ਨਹੀਂ। ਸੋਚਿਆ ਤੁਹਾਡੇ ਕੋਲੋਂ ਲੈ ਲੈਂਦੀ ਹਾਂ। ਠੀਕ ਹੈ, ਇਹ ਕੌਣ ਸੀ? ਇਹ ਕੋਈ ਆਈ ਬਾਹਰੋਂ, ਇੱਕ ਔਰਤ ਆ ਰਹੀ ਹੈ, ਉਹ ਬੰਟੀ ਦੇ ਘਰ। ਉਹ ਕੀ ਲੈਣ ਆਈ ਹੈ? ਕੈਂਚੀ ਲੈਣ। ਠੀਕ ਹੈ, ਉਹਦੀ ਬੰਟੀ ਦੀ ਮੰਮੀ ਕੋਲੋਂ। ਫਿਰ ਕਹਿੰਦੀ ਹੈ, ਨਾਲ ਹੀ ਗੁਆਂਢਣ ਨਾਲ ਦੀ ਗੁਆਂਢਣ ਸ਼ੀਲਾ ਮਾਸੀ ਨੇ ਅੰਦਰ ਵੜਦਿਆਂ ਹੀ ਕਿਹਾ। ਜਿਹੜੀ ਨਾਲ ਦੀ ਉਹਨਾਂ ਦੇ ਨਜ਼ਦੀਕ ਜਿਹੜੀ ਨਾਲ ਸੀਗੀ, ਗੁਆਂਢਣ ਸੀਗੀ, ਉਹਦਾ ਨਾਂ ਸੀ ਸ਼ੀਲਾ। ਉਸਨੇ ਅੰਦਰ ਵੜਦਿਆਂ ਇਹ ਗੱਲ ਕਹੀ ਸੀ ਕਿ ਜਰਾ ਕੈਂਚੀ ਤਾਂ ਦਿਓ, ਉਹਦਾ ਇੱਕ ਪੈਰ ਟੁੱਟ ਗਿਆ ਹੈ ਤੇ ਕੋਈ ਧਾਰ ਲਾਉਣ ਵਾਲਾ ਵੀ ਗਲੀ ਵਿੱਚ ਨਹੀਂ ਆਇਆ। ਠੀਕ ਹੈ। ਉਹ ਕੋਈ ਵੀ ਚੀਜ਼ ਮੰਗ ਕੇ ਲੈ ਜਾਂਦੀ ਸੀ ਤੇ ਮੋੜਦੀ ਨਹੀਂ ਸੀ। ਫਿਰ ਕੀ ਹੈ? ਭੈਣ ਜੀ, ਕੈਂਚੀ ਤਾਂ ਸਾਡੇ ਘਰੇ ਵੀ ਹੈ ਨਹੀਂ, ਮੰਮੀ ਦਾ ਦੋ ਟੁਕ ਜਵਾਬ ਸੀ। ਮੰਮੀ ਨੇ ਕੀ ਸਾਫ਼ ਇਨਕਾਰ ਕਰ ਦਿੱਤਾ ਕਿ ਭੈਣ ਜੀ, ਕੈਂਚੀ ਤਾਂ ਸਾਡੇ ਘਰ ਵਿੱਚ ਵੀ ਨਹੀਂ ਸੀ। ਠੀਕ ਹੈ। ਅਜੇ ਗੱਲ ਮੂੰਹ ਅਜੇ ਗੱਲ ਮੰਮੀ ਦੇ ਮੂੰਹ ਵਿੱਚ ਹੀ ਸੀ ਕਿ ਕੋਲ ਬੈਠਾ ਬੰਟੀ ਭੱਜ ਕੇ ਅੰਦਰ ਗਿਆ ਤੇ ਕੈਂਚੀ ਲਿਆ ਕੇ ਮੰਮੀ ਦੇ ਹੱਥ ਵਿੱਚ ਫੜਾਉਂਦਿਆਂ ਕਿਹਾ, ਮੰਮੀ, ਆਹ ਲਓ ਕੈਂਚੀ, ਕੈਂਚੀ ਤਾਂ ਅੰਦਰ ਪਈ ਸੀ। ਨਾਲੇ ਤੁਸੀਂ ਝੂਠ ਕਿਉਂ ਬੋਲਿਆ? ਪਤਾ ਹੈ ਝੂਠ ਬੋਲਣ ਨਾਲ ਰੱਬ ਜੀ ਨਾਰਾਜ਼ ਹੋ ਜਾਂਦੇ ਹਨ। ਉਹ ਹਰ ਥਾਂ ਤੇ ਹਨ ਤੇ ਹਮੇਸ਼ਾ ਤੁਹਾਨੂੰ ਦੇਖਦੇ ਹਨ। ਸੁਣ ਕੇ ਜਿੱਥੇ ਮੰਮੀ ਗੁਆਂਢਣ ਮੂਹਰੇ ਸ਼ਰਮਿੰਦਾ ਹੋਏ, ਉੱਥੇ ਬੰਟੀ ਦੀ ਸੱਚਾਈ ਤੋਂ ਵੀ ਵਾਰੇ-ਵਾਰੇ ਗਏ। ਸਮਝ ਆਈ ਇਸ ਕਹਾਣੀ ਦਾ ਕੀ ਹੈ? ਕਿ ਉਸਨੇ ਤਾਂ ਝੂਠ ਬੋਲ ਦਿੱਤਾ ਆਪਣੀ ਗੁਆਂਢਣ ਨੂੰ ਕਿ ਸਾਡੇ ਘਰ ਵੀ ਕੈਂਚੀ ਨਹੀਂ ਹੈ, ਪਰ ਕੈਂਚੀ ਸੀਗੀ। ਬੰਟੀ ਉੱਧਰੋਂ ਅੰਦਰ ਗਿਆ ਆਪਣੇ ਰੂਮ ਦੇ ਵਿੱਚ ਤੇ ਕੈਂਚੀ ਲੈ ਕੇ ਆਇਆ ਤੇ ਉਹ ਗੁਆਂਢਣ ਦੇ ਸਾਹਮਣੇ ਹੀ ਉਸਨੇ ਆਪਣੇ ਮੰਮੀ ਦੇ ਹੱਥ ਵਿੱਚ ਫੜਾ ਦਿੱਤੀ। ਠੀਕ ਹੈ। ਤੇ ਉਹਨਾਂ ਨੂੰ ਕਹਿੰਦਾ ਹੈ ਕਿ ਜੇ ਤੁਸੀਂ ਝੂਠ ਤੁਸੀਂ ਝੂਠ ਬੋਲ ਰਹੇ ਹੋ, ਜੇ ਤੁਸੀਂ ਝੂਠ ਬੋਲੋਗੇ ਤਾਂ ਰੱਬ ਜੀ ਨਾਰਾਜ਼ ਹੋ ਜਾ ਜਾਣਗੇ। ਠੀਕ ਹੈ। ਤੇ ਇਹ ਸਭ ਕੁਛ ਦੇਖ ਕੇ ਜਿਹੜੀ ਉਸ ਦੀ ਮੰਮੀ ਸੀ ਬੰਟੀ ਦੀ, ਇੱਕ ਤਾਂ ਉਹ ਮੰਮੀ ਗੁਆਂਢਣ ਦੇ ਸਾਹਮਣੇ ਬਹੁਤ ਹੀ ਸ਼ਰਮਿੰਦਾ ਹੋਈ ਤੇ ਬੰਟੀ ਦੀ ਜਿਹੜੀ ਸੱਚਾਈ ਸੀਗੀ ਉਹਦੇ ਉੱਤੇ ਉਹ ਵਾਰੀ-ਵਾਰੀ ਗਈ, ਮਤਲਬ ਕਿ ਬਹੁਤ ਹੀ ਖੁਸ਼ ਹੋਈ।
ਤੇ ਇਸ ਦੀ ਸਿੱਖਿਆ ਕੀ ਹੈ? ਸਦਾ ਸੱਚ ਬੋਲਣਾ ਚਾਹੀਦਾ ਹੈ। ਸਾਨੂੰ ਹਮੇਸ਼ਾ ਸੱਚ ਬੋਲਣਾ ਚਾਹੀਦਾ ਹੈ। ਤੇ ਇਹ ਸੀ ਕਿਉਂਕਿ ਬੱਚਿਆਂ ਨੂੰ ਜੋ ਇੱਕ ਵਾਰ ਗੱਲ ਕਹਿ ਦੋ ਤਾਂ ਬੱਚਿਆਂ ਨੂੰ ਬੱਚਿਆਂ ਦੇ ਦਿਲ ਵਿੱਚ ਘਰ ਕਰ ਜਾਂਦੀ ਹੈ, ਠੀਕ ਹੈ। ਤੇ ਇਹ ਕਹਾਣੀ ਸੀ ਫਰੈਂਡਸ। ਤੇ ਇਸ ਦੇ ਅੱਗੋਂ ਆਪਾਂ ਕੁਐਸਚਨ ਆਨਸਰ ਕਰਾਂਗੇ ਅਗਲੀ ਕਲਾਸ ਦੇ ਵਿੱਚ। ਤੇ ਆਪਣਾ ਇਹ ਲੈਸਨ ਪੜ੍ਹਿਓ, ਤੁਹਾਨੂੰ ਇਸ ਦੇ ਵਿੱਚ ਕੀ ਸਿੱਖਿਆ ਮਿਲੀ ਹੈ। ਤੁਹਾਡੇ ਨਾਲ ਕੋਈ ਕਹਾਣੀ ਇਸ ਤਰ੍ਹਾਂ ਦੀ ਹੋਈ ਹੋਵੇ ਤਾਂ ਜ਼ਰੂਰ ਸ਼ੇਅਰ ਕਰਿਓ ਮੇਰੇ ਨਾਲ, ਕਮੈਂਟ ਕਰਿਓ। ਤੇ ਚਲੋ, ਅੱਜ ਦੀ ਕਲਾਸ ਆਪਾਂ ਇੱਥੇ ਖਤਮ ਕਰਦੇ ਹਾਂ। ਅਗਲੀ ਕਲਾਸ ਵਿੱਚ ਫਿਰ ਮਿਲਾਂਗੇ। Okay, bye bye friends, thank you.